ਇਹ ਲੱਗਦਾ ਸੀ ਕਿ ਰੁੱਖ ਵੀ ਸਾਡੇ ਨਾਲ ਹੀ ਭੱਜੇ ਜਾ ਰਹੇ ਨੇ, ਜਿਵੇਂ ਉਹ ਸਾਡੇ ਤੋਂ ਪਹਿਲਾਂ ਕੈਂਪ ਦੇ ਵਿੱਚ ਜਾਣ ਲਈ ਉਤਾਵਲੇ ਹੋ ਕਿ ਉਹ ਸਾਡੇ ਤੋਂ ਗਵਾਉਂਦੇ ਹੁੰਦੇ, ਨੌਜਵਾਨ ਆਓ ਰੇ, ਨੌਜਵਾਨ ਗਾਓ ਰੇ, ਲੋ ਕਦਮ ਬੜਾਓ ਰੇ, ਖੁਸ਼ੀ ਕੇ ਗੀਤ ਗਾਓ ਰੇ। ਬੜੀ ਬੇਬਾਕੀ ਨਾਲ ਕਰਦੇ ਸੀ ਕਿ ਇੱਥੋਂ ਦਾ ਜੀਵਨ ਕਿੰਨਾ ਟਫ ਹੈ, ਕਿੰਨਾ ਔਖਾ ਹੈ, ਕਿੰਨਾ ਮੁਸੀਬਤਾਂ ਭਰਿਆ ਹੈ। ਜਦੋਂ ਉਹ ਠਾਕਰ ਤੰਗ ਕਰਦੇ ਨੇ ਤੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਨੇ, ਤਾਂ ਸਾਡੇ ਜਿਹੜੇ ਨੌਜਵਾਨ ਨੇ ਉਹ ਪਿੰਡਾਂ ਦੇ, ਉਹ ਪਿੰਡ ਦੇ ਨੌਜਵਾਨ ਫਿਰ ਉਹ ਡਾਕੂਆਂ ਨਾਲ ਹੱਥ ਮਿਲਾਉਂਦੇ, ਉਹਨਾਂ ਤੋਂ ਬੰਦੂਕ ਦੀ ਸਿਖਲਾਈ ਲੈਂਦੇ ਨੇ, ਫਿਰ ਉਹ ਕਤਲ ਕਰਦੇ ਨੇ। ਮਿਨੀਮਮ ਕੁਆਲੀਫਿਕੇਸ਼ਨ ਉਹ ਦੱਸਦੇ ਸੀ ਕਿ ਇੱਕ ਡਾਕੂ ਬਣਨ ਦੀ ਕਿ ਉਹਦੇ ਪੰਜ ਕਤਲ ਕੀਤੇ, ਕਿਉਂਕਿ ਉਹਦਾ ਦਿਲ ਖੁੱਲ੍ਹਿਆ ਹੋਵੇ ਤਾਂ ਕਿ ਉਹ ਬੰਦਾ ਮਾਰਨ 'ਚ ਕੋਈ ਝਿਜਕ ਨਾ ਕਰਨ। ਉਹ ਫਿਰ ਜਿੱਥੇ ਵੀ ਡਾਕਾ ਮਾਰਨ ਜਾਂਦੇ ਸੀ, ਉਹ ਦੱਸਦੇ ਸੀ ਕਿ ਅਸੀਂ ਡਾਕਾ ਮਾਰਨ ਦੀ ਇਤਲਾਹ ਪਹਿਲਾਂ ਕਰਦੇ, ਫਿਰ ਉਹ ਪਿੰਡ ਦੇ ਵਿੱਚ ਡਾਕਾ ਮਾਰਦੇ। ਪੁਲਿਸ ਡਾਕਾ ਮਾਰਨ ਤੋਂ ਬਾਅਦ ਆਉਂਦੀ ਸੀ। ਪੁਲਿਸ ਦੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹ ਡਾਕੂਆਂ ਦਾ ਸਿੱਧਾ ਮੁਕਾਬਲਾ ਕਰਨ। ਇਹਨਾਂ ਨੇ ਉਹ ਡਾਕੂਆਂ ਕੋਲੇ ਆਪਣੀ ਅਪੀਲ ਭੇਜੀ ਵੀ ਤੁਸੀਂ ਆਪਣੇ ਆਪ ਨੂੰ ਸਰੈਂਡਰ ਕਰ ਦਿਓ, ਹਥਿਆਰ ਸੁੱਟ ਦਿਓ, ਅਸੀਂ ਤੁਹਾਨੂੰ ਥੋੜ੍ਹੀ ਬਹੁਤੀ ਸਜ਼ਾ ਦੇ ਕੇ ਉੱਥੋਂ ਮਾਫੀ ਦਿਵਾਉਣ ਦਾ ਯਤਨ ਕਰਾਂਗੇ। ਕਹਿੰਦੇ ਦੇਖੋ ਜੀ, ਹੁਣ ਸਾਨੂੰ ਕਾਫੀ ਸਾਲ ਹੋ ਗਏ, ਅਸੀਂ ਹਥਿਆਰ ਵੀ ਸੁੱਟਤੇ, ਪਰ ਸਾਨੂੰ ਹਜੇ ਵੀ ਜ਼ਮੀਨਾਂ ਅਲਾਟ ਤਾਂ ਹੋ ਗਈਆਂ ਪਰ ਕਬਜ਼ੇ ਨਹੀਂ ਹੋਏ। ਕਹਿੰਦਾ ਅਸੀਂ ਦੇਖਦੇ ਹਾਂ ਜਦੋਂ ਸ਼ਹਿਰਾਂ ਦੇ ਵਿੱਚ ਸਾਡੇ ਨਾਲੋਂ ਤਾਂ ਵੱਡੇ ਡਾਕੂ ਬੈਠੇ ਨੇ, ਸਮਗਲਰ ਬੈਠੇ ਨੇ।
ਚੰਬਲ ਦੇ ਵਿਹੜੇ ਦੀ ਮਿੱਟੀ ਵਿੱਚ ਵੱਡੇ ਵੀਰ ਜੂਝਦੇ ਸਨ, ਅੱਤਿਆਚਾਰ ਦੇ ਖਿਲਾਫ ਡਕੈਤ ਬਣੇ, ਪਰ ਦਿਲ ਦੇ ਸੱਚੇ ਸੁੱਚੇ ਸਨ। ਸਤਿ ਸ਼੍ਰੀ ਅਕਾਲ ਜੀ। Gallan Di Gaddi ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ Sukhpal Singh ਹਾਰਦਿਕ ਸਵਾਗਤ ਕਰਦਾ ਹਾਂ। ਚੰਬਲ ਦੀ ਘਾਟੀ ਤੇ ਚੰਬਲ ਦਾ ਉਹ ਸਮਾਂ ਜਦੋਂ ਕਿ ਜਿਹਨੂੰ ਅੱਜ ਕੋਈ ਵੀ ਇਨਸਾਨ ਸੁਣਦਾ ਗਾ ਤਾਂ ਉਹ ਥਰ ਥਰ ਕੰਬ ਜਾਂਦਾ, ਜਿਹਦਾ ਕਿ ਅੱਜ ਵੀ ਉਹ ਨਾਮ ਸੁਣ ਕੇ ਥਰ ਥਰ ਕੰਬਣ ਵਾਲਾ ਕੋਈ ਵੀ ਇਨਸਾਨ ਉਸ ਸਮੇਂ ਨਾਲ ਦੇਖੋ ਉਹਨੂੰ ਦੇਖ ਕੇ ਆਇਆ। ਉਸ ਤਰ੍ਹਾਂ ਦੇ ਹੀ ਇੱਕ ਇਨਸਾਨ ਐਸ ਡੀ ਕਾਲਜ ਬਰਨਾਲਾ ਦਾ ਦੇ ਵਿਦਿਆਰਥੀ ਭੁਪਿੰਦਰ ਸਿੰਘ ਬੇਦੀ ਜੀ, ਜੋ ਕਿ ਅੱਜ ਸਾਡੇ ਵਿੱਚ ਹਾਜ਼ਰ ਨੇ। ਉਹਨਾਂ ਨੇ ਚੰਬਲ ਦੀ ਘਾਟੀ ਦਾ ਉਹ ਸਮਾਂ ਬਤੀਤ ਕੀਤਾ ਤੇ ਅਸੀਂ ਅੱਜ ਉਹ ਸਾਡੇ ਵਿੱਚ ਹਾਜ਼ਰ ਨੇ ਤੇ ਅਸੀਂ ਉਹਨਾਂ ਤੋਂ ਥੋੜ੍ਹਾ ਇਸ ਸਮੇਂ ਬਾਰੇ ਪੁੱਛਾਂਗੇ, ਥੋੜ੍ਹੇ ਸਵਾਲ ਜਵਾਬ ਕਰਾਂਗੇ ਕਿ ਉਹਨਾਂ ਨੇ ਇਸ ਸਮੇਂ ਨੂੰ ਕਿਵੇਂ ਦੇਖਿਆ, ਉਸ ਸਮੇਂ ਚੀਜ਼ਾਂ ਕਿਹੋ ਜਿਹੀਆਂ ਸਨ ਜਾਂ ਹੋਰ ਵੀ ਬਹੁਤ ਕੁਝ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਅਸੀਂ ਸਾਡੇ ਚੈਨਲ ਦੇ ਵਿੱਚ ਆਉਣ ਵਿੱਚ ਬਹੁਤ ਸਵਾਗਤ ਕਰਦੇ ਹਾਂ। ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਥੋੜ੍ਹਾ ਦਰਸ਼ਕਾਂ ਨੂੰ ਦੱਸੋ।
ਹਾਂ, ਗੱਲਾਂ ਦੀ ਗੱਡੀ ਦੇ ਸਰੋਤਿਓ, ਦਰਸ਼ਕੋ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ doctor Bhupinder Singh Bedi, professor Punjabi, S D college Barnala, ਤੁਹਾਡੇ ਨਾਲ ਉਸ ਸਮੇਂ ਦੀਆਂ ਗੱਲਾਂ ਮੁੜ ਤਾਜ਼ਾ ਕਰਨ ਲੱਗਿਆ ਹਾਂ, ਜਿਸ ਵੇਲੇ ਚੰਬਲ ਘਾਟੀ ਦੇ ਵਿੱਚ ਕੈਂਪ ਲੱਗਿਆ ਸੀ। ਮੈਂ ਉਸ ਵੇਲੇ ਇਸ ਕਾਲਜ ਦੇ ਐਨ ਐਸ ਐਸ ਦਾ ਵਲੰਟੀਅਰ ਸੀ। ਮੈਂ ਚੰਬਲ ਘਾਟੀ ਦੇ ਵਿੱਚ ਦੋ ਕੈਂਪ ਲਾਏ ਹਨ। ਇੱਕ ਕੈਂਪ ਉੱਨੀ ਸੌ ਅਠੱਤਰ ਵਿੱਚ ਲਾਇਆ, ਜਦੋਂ ਮੈਂ ਹਜੇ ਪ੍ਰੈਪ ਦਾ ਵਿਦਿਆਰਥੀ ਸੀ। ਉਦੋਂ ਸਾਨੂੰ ਇੱਥੋਂ ਬਾਰਾਂ ਵਿਦਿਆਰਥੀਆਂ ਨੂੰ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਭੇਜਿਆ ਗਿਆ। ਉੱਥੋਂ ਸਾਡੇ ਨਾਲ ਆਰੀਆ ਮਹਿਲਾ ਕਾਲਜ ਦੇ ਇੱਕ ਮੈਡਮ ਡਾਕਟਰ ਅਮਰਜੀਤ ਕੌਰ ਅਤੇ ਉਹਨਾਂ ਦੇ ਨਾਲ ਇੱਕ ਵਿਦਿਆਰਥਣ, ਉਹ ਵੀ ਇਸ ਕੈਂਪ ਦੇ ਵਿੱਚ ਸਾਡੇ ਨਾਲ ਗਏ ਸੀ। ਅਤੇ ਉੱਥੋਂ ਬਰਜਿੰਦਰਾ ਕਾਲਜ ਫਰੀਦਕੋਟ ਦੇ ਪ੍ਰੋਫੈਸਰ ਡਾਕਟਰ ਗੁਰਦੇਵ ਸਿੰਘ ਸਿੱਧੂ, ਜਿਨ੍ਹਾਂ ਨੇ ਸਾਡੀ ਅਗਵਾਈ ਕੀਤੀ, ਕੋਈ ਪਚਾਸੀ ਵਿਦਿਆਰਥੀ ਵੱਖ-ਵੱਖ ਕਾਲਜਾਂ ਤੋਂ, ਪੰਜਾਬ ਦੇ ਸਾਰੇ ਜਿੰਨੇ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਕਾਲਜ ਨੇ, ਉਹ ਚੰਬਲ ਘਾਟੀ ਲਈ ਉੱਥੋਂ ਉਸ ਦਿਨ ਸ਼ਾਮ ਨੂੰ ਰਵਾਨਾ ਹੋਏ। ਜਾਣ ਤੋਂ ਪਹਿਲਾਂ ਸਾਨੂੰ ਉਸ ਸਮੇਂ ਦੇ ਵਾਈਸ ਚਾਂਸਲਰ ਅਤੇ ਸਾਡੇ ਐਨ ਐਸ ਐਸ ਦੇ ਪ੍ਰੋਗਰਾਮ ਕੋਆਰਡੀਨੇਟਰ ਅਤੇ ਸਾਡੇ ਕਾਲਜ ਦੇ programme officer principal Hardial Singh Attri ji, Shri P K Singhal ji ਅਤੇ ਪ੍ਰੋਫੈਸਰ ਦੇਸ਼ਬੰਧੂ ਅਤੇ ਪ੍ਰੋਫੈਸਰ ਰਵਿੰਦਰ ਭੱਠਲ, ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਯੂਨੀਵਰਸਿਟੀ ਗਏ ਅਤੇ ਉਹ ਸਾਨੂੰ ਕੈਂਪ ਦੇ ਵਿੱਚ ਛੱਡ ਕੇ ਆਏ। ਖੁਸ਼ੀ ਖੁਸ਼ੀ ਲੰਘਦਾ ਗੱਡੀ ਜਦੋਂ ਜਾ ਰਹੀ ਸੀ ਤਾਂ ਸਾਈਡਾਂ 'ਤੇ ਅਸੀਂ ਦੇਖ ਰਹੇ ਸੀ ਕਿ ਲੱਗਦਾ ਸੀ ਕਿ ਰੁੱਖ ਵੀ ਸਾਡੇ ਨਾਲ ਹੀ ਭੱਜੇ ਜਾ ਰਹੇ ਨੇ, ਜਿਵੇਂ ਉਹ ਸਾਡੇ ਤੋਂ ਪਹਿਲਾਂ ਕੈਂਪ ਦੇ ਵਿੱਚ ਜਾਣ ਲਈ ਉਤਾਵਲੇ ਹੋਣ। ਸਮਾਂ ਬੜੀ ਤੇਜ਼ੀ ਨਾਲ ਗੁਜ਼ਰਿਆ। ਜਦੋਂ ਅਸੀਂ ਮੱਧ ਪ੍ਰਦੇਸ਼ ਦੇ ਸ਼ਹਿਰ ਮੁਰੇਨੇ ਵਿੱਚ ਪਹੁੰਚੇ, ਗੱਡੀ ਉੱਥੇ ਰੁਕੀ ਤਾਂ ਸਾਰੇ ਸਾਡੇ ਪ੍ਰੋਫੈਸਰ ਸਾਹਿਬ ਨੇ, ਜੋ ਕਿ ਸਾਡੇ ਕੈਂਪ ਕਮਾਂਡਰ ਸਨ ਡਾਕਟਰ ਗੁਰਦੇਵ ਸਿੰਘ ਜੀ, ਉਹਨਾਂ ਨੇ ਸਾਨੂੰ ਤਾਕੀਦ ਕੀਤੀ ਕਿ ਬੱਚਿਓ, ਇੱਥੋਂ ਆਪਾਂ ਅੱਗੇ ਟੈਂਪੂਆਂ ਵਿੱਚ ਜਾਵਾਂਗੇ ਅਤੇ ਜੇ ਕਿਸੇ ਨੂੰ ਭੁੱਖ ਲੱਗੀ ਹੈ ਤਾਂ ਸਾਹਮਣੇ ਗੁਰਦੁਆਰਾ ਹੈ, ਆਪਾਂ ਉੱਥੇ ਲੰਗਰ ਛਕਾਂਗੇ।
ਸਾਨੂੰ ਗੁਰੂ ਨਾਨਕ ਦੇਵ ਗੁਰਦੁਆਰਾ ਸੀ, ਉੱਥੇ ਲੰਗਰ ਛਕਾਇਆ ਗਿਆ। ਉਸ ਤੋਂ ਬਾਅਦ ਵੱਖ-ਵੱਖ ਟੈਂਪੂਆਂ ਦੇ ਵਿੱਚ ਕੋਈ ਦਸ ਦਸ ਵਿਦਿਆਰਥੀਆਂ ਦਾ ਟੋਲੀਆਂ ਬਣਾ ਕੇ ਸਾਨੂੰ ਮੋਦਨਾ ਜਵਾਹਰ ਪਿੰਡ ਵਿੱਚ ਭੇਜਿਆ। ਮੋਦਨਾ ਜਵਾਹਰ ਦੇ ਨਾਲ ਇੱਕ ਕੈਂਪ ਸਾਈਟ ਸੀਗੀ ਸਾਈਡ ਤੇ, ਜਿਸ ਨੂੰ ਚੰਬਲ ਘਾਟੀ ਦੇ ਪਿੰਡ ਕਹਿੰਦੇ ਸੀ। ਉੱਥੇ ਤੁਸੀਂ ਕੋਈ ਇਹਦੇ ਬਾਰੇ ਪ੍ਰਸ਼ਨ ਪੁੱਛਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਅੱਗੇ ਦੱਸਣਾ ਚਾਹੁੰਦਾ।
Thank you. ਤੇ ਜਿਵੇਂ ਦੇਖੋ, ਤੁਹਾਨੂੰ ਮੌਕਾ ਮਿਲਿਆ ਐਸ ਡੀ ਕਾਲਜ ਦੇ ਵਿਦਿਆਰਥੀ ਹੋਣ ਦੇ ਨਾਤੇ ਪੂਰੀ ਟੀਮ ਨੂੰ ਹੈਂਡਲ ਕਰਨਾ ਤੇ ਕੈਂਪ ਉੱਤੇ ਲੈ ਕੇ ਜਾਣ ਦਾ, ਤੇ ਤੁਹਾਨੂੰ ਮੌਕਾ ਮਿਲਿਆ, ਤੇ ਤੁਸੀਂ ਇਸ ਮੌਕੇ ਨੂੰ ਕਿਵੇਂ ਦੇਖਿਆ? ਤੁਸੀਂ ਇਸ ਮੌਕੇ, ਤੁਹਾਨੂੰ ਇਹ ਮੌਕਾ ਮਿਲਿਆ, ਦੇਖੋ ਮੌਕਾ ਹਰ ਕਿਸੇ ਨੂੰ ਨਹੀਂ ਮਿਲਦਾ, ਇਹ ਮੌਕਾ ਸਿਰਫ ਉਸ ਨੂੰ ਹੀ ਮਿਲਦਾ ਜੋ ਇਸ ਦੇ ਕਾਬਿਲ ਹੁੰਦਾ, ਤੇ ਤੁਹਾਨੂੰ ਇਹ ਮੌਕਾ ਮਿਲਿਆ, ਤੁਸੀਂ ਇਹ ਮੌਕਾ ਲੈਣ ਤੋਂ ਬਾਅਦ ਆਪਣੇ ਆਪ ਵਿੱਚ ਕਿਹੋ ਜਿਹਾ ਮਹਿਸੂਸ ਕੀਤਾ?
ਤੁਹਾਡੇ ਅਸਲ ਵਿੱਚ ਇਹਦੇ ਨਾਲ ਜੁੜੇ ਤਿੰਨ ਪ੍ਰਸ਼ਨ ਹੋ ਗਏ, ਮੈਂ ਵਾਰੀ-ਵਾਰੀ ਉਹਨਾਂ ਦਾ ਉੱਤਰ ਦੇਣ ਦਾ ਯਤਨ ਕਰਾਂਗਾ। ਪਹਿਲੀ ਗੱਲ ਤਾਂ ਇਹ ਵੀ ਇਹ ਮੋਦਨਾ ਜਵਾਹਰ ਵਾਲਾ ਸਾਡਾ ਪਹਿਲਾ ਕੈਂਪ ਸੀ, ਜਿਹਦੇ ਵਿੱਚ ਅਸੀਂ ਉਦੋਂ ਮੈਂ ਕੈਂਪ ਦੀ ਅਗਵਾਈ ਨਹੀਂ ਕੀਤੀ ਤੇ ਉਦੋਂ ਮੈਂ ਇੱਕ ਐਜ ਵਲੰਟੀਅਰ ਦੇ ਤੌਰ ਤੇ ਗਿਆ ਸੀ, ਤੇ ਉਹ ਕੈਂਪ ਸਾਡਾ ਬੜਾ ਅਚੰਭੇ ਭਰਿਆ ਸੀ। ਉਹ ਕਦਮ ਨਾਲ ਕਦਮ ਮਿਲਾ ਕੇ ਇੱਕ ਵਿਕਾਸ ਦੇ ਰਾਹ ਤੇ ਤੁਰਨ, ਤੇ ਸਾਨੂੰ ਉਹਨਾਂ ਪਿੰਡਾਂ ਦੇ ਵਿੱਚ ਵੀ ਲਿਜਾਇਆ ਗਿਆ ਜਿਹੜੇ ਪਿੰਡਾਂ ਦੇ ਲੋਕ ਕਿਵੇਂ ਰਹਿੰਦੇ ਸੀ, ਬੜੇ ਗਰੀਬ ਸੀ, ਕੱਚੇ ਘਰ ਸੀਗੇ ਉਹਨਾਂ ਦੇ, ਝੌਂਪੜੀਆਂ ਸੀਗੀਆਂ ਜਿਨ੍ਹਾਂ ਦੇ ਵਿੱਚ ਉਹ ਆਪਣਾ ਗੁਜ਼ਾਰਾ ਕਰਦੇ ਸਨ। ਤੇ ਸਾਡੇ ਨਾਲ ਇਹ ਗੱਲਾਂ ਉਹ ਬੜੀ ਬੇਬਾਕੀ ਨਾਲ ਕਰਦੇ ਸੀ ਕਿ ਇੱਥੋਂ ਦਾ ਜੀਵਨ ਕਿੰਨਾ ਟਫ ਹੈ, ਕਿੰਨਾ ਔਖਾ ਹੈ, ਕਿੰਨਾ ਮੁਸੀਬਤਾਂ ਭਰਿਆ ਹੈ। ਉਹ ਦੱਸਦੇ ਸੀ ਕਿ ਡਾਕੂ ਸਾਨੂੰ ਕੁਝ ਨਹੀਂ ਕਹਿੰਦੇ, ਅਸੀਂ ਉਹਨਾਂ ਕੁ ਹੀ ਸਾਧਨ, ਸਾਡੇ ਕੋਲੇ ਪੈਸਾ ਨਹੀਂ ਹੈ। ਹਾਂ, ਜਿਹੜੇ ਠਾਕੁਰ ਲੋਕ ਜਿਹੜੇ ਸਾਡੇ ਤੋਂ ਸਾਨੂੰ ਵਿਆਜੂ ਪੈਸੇ ਦਿੰਦੇ ਨੇ, ਉਹਨਾਂ ਦੇ ਵਿਆਜਾਂ ਦੇ ਥੱਲੇ ਆ ਕੇ ਅਸੀਂ ਆਪਣੀਆਂ ਜ਼ਮੀਨਾਂ ਗਹਿਣੇ ਰੱਖੀਆਂ ਹੋਈਆਂ, ਉਹਨਾਂ ਦੀ ਤੰਗੀ ਤੋਂ ਡਰਦੇ ਹੋਏ ਸਾਡੇ ਮੁੰਡੇ ਆ ਜਿਹੜੇ ਕਿਵੇਂ ਬਾਗੀ ਬਣਦੇ। ਜਦੋਂ ਉਹ ਠਾਕਰ ਤੰਗ ਕਰਦੇ ਨੇ ਤੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਨੇ, ਤਾਂ ਸਾਡੇ ਜਿਹੜੇ ਨੌਜਵਾਨ ਨੇ ਉਹ ਪਿੰਡਾਂ ਦੇ, ਉਹ ਪਿੰਡ ਦੇ ਨੌਜਵਾਨ ਫਿਰ ਉਹ ਡਾਕੂਆਂ ਨਾਲ ਹੱਥ ਮਿਲਾਉਂਦੇ, ਉਹਨਾਂ ਤੋਂ ਬੰਦੂਕ ਦੀ ਸਿਖਲਾਈ ਲੈਂਦੇ ਨੇ, ਫਿਰ ਉਹ ਕਤਲ ਕਰਦੇ ਨੇ। ਮਿਨੀਮਮ ਕੁਆਲੀਫਿਕੇਸ਼ਨ ਉਹ ਦੱਸਦੇ ਸੀ ਕਿ ਇੱਕ ਡਾਕੂ ਬਣਨ ਦੀ ਕਿ ਉਹਦੇ ਪੰਜ ਕਤਲ ਕੀਤੇ, ਕਿਉਂਕਿ ਉਹਦਾ ਦਿਲ ਖੁੱਲ੍ਹਿਆ ਹੋਵੇ ਤਾਂ ਕਿ ਉਹ ਬੰਦਾ ਮਾਰਨ 'ਚ ਕੋਈ ਝਿਜਕ ਨਾ ਕਰਨ। ਉਹ ਫਿਰ ਜਿੱਥੇ ਵੀ ਡਾਕਾ ਮਾਰਨ ਜਾਂਦੇ ਸੀ ਉਹ ਦੱਸਦੇ ਸੀ ਕਿ ਅਸੀਂ ਡਾਕਾ ਮਾਰਨ ਦੀ ਇਤਲਾਹ ਪਹਿਲਾਂ ਕਰਦੇ, ਫਿਰ ਉਹ ਪਿੰਡ ਦੇ ਵਿੱਚ ਡਾਕਾ ਮਾਰਦੇ। ਪੁਲਿਸ ਡਾਕਾ ਮਾਰਨ ਤੋਂ ਬਾਅਦ ਆਉਂਦੀ ਸੀ। ਪੁਲਿਸ ਦੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹ ਡਾਕੂਆਂ ਦਾ ਸਿੱਧਾ ਮੁਕਾਬਲਾ ਕਰ। ਬੇਸ਼ੱਕ ਹੁਣ ਆਧੁਨਿਕ ਹਥਿਆਰਾਂ ਦੇ ਨਾਲ ਪੁਲਿਸ ਕੋਲੇ ਬਹੁਤ ਵਧੀਆ ਹਥਿਆਰ ਆ ਗਏ ਨੇ, ਹੁਣ ਸਮਾਂ ਹੋਰ ਹੈ। ਇਹ ਮੈਂ ਗੱਲਾਂ ਕਰਦਾਗਾ ਉੱਨੀ ਸੌ ਅਠੱਤਰ ਉਨਾਸੀ ਦੀਆਂ, ਜਿਸ ਵੇਲੇ ਇਹ ਅਸੀਂ ਕੈਂਪ ਲਾਇਆ। ਉਹ ਡਾਕੂ ਫੇਰ ਮਿਲੇ, ਲਾਖਣ ਸਿੰਘ ਤੇ ਤਹਿਸੀਲਦਾਰ ਸਿੰਘ। ਉਹਨਾਂ ਨਾਲ ਅਸੀਂ ਵਾਰੀ-ਵਾਰੀ ਪੁੱਛਦੇ ਵੀ ਤੁਸੀਂ ਜਦੋਂ ਚੰਬਲ ਘਾਟੀ ਦੇ ਵਿੱਚ ਡਾਕੂਆਂ ਨਾਲ ਰਹਿੰਦੇ ਸੀ ਤਾਂ ਕਿਵੇਂ ਰਹਿੰਦੇ, ਕਿਵੇਂ ਮਹਿਸੂਸ ਕਰਦੇ ਸੀ? ਉਹ ਸਾਨੂੰ ਕਹਿੰਦੇ, ਅਸੀਂ ਕੋਈ ਮਰਜ਼ੀ ਨਾਲ ਤਾਂ ਡਾਕੂ ਬਣੇ ਨਹੀਂ ਸੀ, ਮਜਬੂਰੀ ਬਸ ਬਣੇ ਸੀ।
ਹੁਣ ਸਾਨੂੰ ਮੈਨੂੰ ਐਂ ਦੱਸੋ, ਮੇਰੇ ਨਾ ਦਿਲ ਦੇ ਵਿੱਚ ਬਹੁਤ ਸੇ ਸਵਾਲ ਉੱਠ ਰਿਹਾ। ਤੁਸੀਂ ਚੰਬਲ ਘਾਟੀ ਦਾ ਸਮਾਂ ਬਤੀਤ ਕੀਤਾ ਸੀ ਉਦੋਂ, ਦੇਖਿਆ ਸੀ ਕੈਂਪ ਤੇ, ਤੇ ਵੀ ਉਦੋਂ ਜਦੋਂ ਕੋਈ ਦੇਖੋ, ਜਿਵੇਂ ਤੁਸੀਂ ਦੱਸਿਆ ਕਿ ਮਜਬੂਰੀ ਦੇ ਵਿੱਚ ਸਾਰੇ ਡਾਕੂ ਬਣੇ ਸੀਗੇ, ਵੈਸੇ ਕੋਈ ਡਾਕੂ ਨਹੀਂ ਬਣਿਆ ਹੈਗਾ, ਸਾਰਿਆਂ ਨੂੰ ਮਜਬੂਰੀਆਂ ਨੇ ਡਾਕੂ ਬਣਾਇਆ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਤਾਂ ਉਦੋਂ ਸਰਕਾਰ ਦਾ ਡਾਕੂਆਂ ਪ੍ਰਤੀ ਵਤੀਰਾ ਕੀ ਸੀਗਾ?
ਹਾਂ, ਕਿਉਂਕਿ ਮੈਂ ਉਸ ਸਮੇਂ ਇੱਕ ਵਿਦਿਆਰਥੀ ਸੀਗਾ, ਜਿਵੇਂ ਤੁਸੀਂ ਹੋ ਹੁਣ Sukhpal ਜੀ, ਤੁਹਾਡੀ ਉਮਰ ਦਾ ਹੋਊਗਾ ਮੈਂ, ਤੇ ਅਸੀਂ ਕੋਈ ਸਾਨੂੰ ਇੰਨਾ ਤਾਂ ਨਹੀਂ ਗਿਆਨ ਸੀਗਾ ਵੀ ਸਰਕਾਰਾਂ ਇਹਨਾਂ ਪ੍ਰਤੀ ਕੀ ਕਰਦੀਆਂ, ਪਰ ਜਿਵੇਂ ਉੱਥੇ ਜਿੰਨੀ ਕੁ ਜਾਣਕਾਰੀ ਸਾਨੂੰ ਮਿਲੀ ਉਹਦੇ ਵਿੱਚ ਇਹ ਸੀਗਾ ਕਿ ਪੁਲਿਸ ਬਾਗੀਆਂ ਦੇ ਪਿੱਛੇ ਸੀ ਫੜਨ ਵਾਸਤੇ, ਉੱਥੇ ਤਾਇਨਾਤ ਹੁੰਦੀ ਸੀ, ਤੇ ਜਦੋਂ ਵੀ ਉਹਨਾਂ ਨੂੰ ਮੌਕਾ ਲੱਗਦਾ ਵੀ ਅੱਜ ਡਾਕੂਆਂ ਨੇ ਇਸ ਰਸਤੇ ਜਾਣਾ ਹੈ, ਜਾਂ ਉਹਨਾਂ ਦੇ ਮੁਖਬਰ ਵਿੱਚ ਛੱਡੇ ਹੁੰਦੇ ਸੀ, ਉਹ ਵਿੱਚੋਂ ਖਬਰ ਆ ਜਾਂਦੀ ਵੀ ਅੱਜ ਡਾਕੂਆਂ ਨੇ ਫਲਾਂ ਜਗ੍ਹਾ ਤੇ ਜਾ ਕੇ ਹਥਿਆਰ ਦੀ ਸਪਲਾਈ ਲੈਣੀ ਹੈ, ਹਥਿਆਰ ਮਿਲਣੇ ਨੇ, ਜਾਂ ਅੱਜ ਟ੍ਰੇਨ ਲੁੱਟਣੀ ਹੈ, ਜਾਂ ਉੱਥੋਂ ਟ੍ਰੇਨ ਦੇ ਵਿੱਚੋਂ ਆਹ ਕੁਛ ਹੋਣਾ ਹੈ। ਤਾਂ ਉਸ ਵੇਲੇ ਪੁਲਿਸ ਦਾ ਮੁਕਾਬਲਾ ਕਿ ਆਪਣੇ ਵਿਦਿਆਰਥੀ ਨੇ ਜਿਹੜੇ ਉਹ ਆਪਣੀ ਸਿਰਜਣ ਪ੍ਰਕਿਰਿਆ ਵੱਲ ਧਿਆਨ ਦੇਣ ਤੇ ਨਸ਼ਿਆਂ ਤੋਂ ਦੂਰ ਰਹਿ ਕੇ ਇਸ ਸਮਾਜ ਨੂੰ ਇੱਕ ਵਧੀਆ ਰੰਗਲਾ ਬਣਾਉਣ, ਤੇ ਇੱਥੋਂ ਦੇ ਜਿਹੜੇ ਕਿ ਇਹਦੀ ਖੁਸ਼ਬੂ ਹੈ ਐਸ ਐਸ ਡੀ ਕਾਲਜ ਦੀ, ਜੋ ਕਿ ਅੱਜ ਕੱਲ੍ਹ ਮਿਨੀ ਯੂਨੀਵਰਸਿਟੀ ਹੈ, ਇਹ ਹੋਰ ਵੀ ਆਸੇ-ਪਾਸੇ ਫੈਲੇ। ਇਹ ਸੁਗੰਧ, ਜਿਵੇਂ ਇੱਕ ਬੂਟਾ ਸਿੰਘ ਚੌਹਾਨ ਦਾ ਸ਼ੇਰ ਹੈ, ਬਿਨਾਂ ਬੂਹਿਆਂ ਤੋਂ ਹੈ ਘਰ ਜ਼ਿੰਦਗੀ ਦਾ, ਹਵਾ ਵਾਂਗ ਲੋਕਾਂ ਦਾ ਆਉਣਾ ਤੇ ਜਾਣਾ, ਸੁਗੰਧਾਂ ਜਿਹੇ ਲੋਕ ਰਹਿੰਦੇ ਚਿਰਾਂ ਤੱਕ, ਹਵਾਵਾਂ ਦਾ ਹੁੰਦਾ ਨਾ ਕੋਈ ਟਿਕਾਣਾ, ਹਵਾਵਾਂ ਦਾ ਹੁੰਦਾ ਕੋਈ ਟਿਕਾਣਾ। ਇਹ ਵਿਦਿਆਰਥੀ ਸੁਗੰਧ ਬਣ ਕੇ ਦੂਰ ਦੂਰ ਫੈਲਣ, ਇਹਦੀ ਸੁਗੰਧ ਦੂਰ ਦੂਰ ਤੱਕ ਜਾਵੇ, ਜਿਵੇਂ ਕਿ ਬਹੁਤ ਸਾਰੇ ਇੱਥੋਂ ਦੇ ਵਿਦਿਆਰਥੀ ਫੈਲੇ ਹੋਏ ਨੇ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਇਸ ਚੈਨਲ ਦਾ ਤੇ ਸੁਖਪਾਲ ਜੀ ਦਾ ਤੇ ਤੁਹਾਡੇ ਨਾਲ ਸਾਰੀ ਟੀਮ ਦਾ ਬਹੁਤ ਰਿਣੀ ਹਾਂ, ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। ਸ਼ੁਕਰੀਆ, ਮਿਹਰਬਾਨੀ। ਤੇ ਸਰੋਤਿਆਂ ਨੂੰ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ, ਇਹ ਸੀ ਇਹ ਸਨ ਭੁਪਿੰਦਰ ਸਿੰਘ ਬੇਦੀ ਜੀ, ਤੇ ਉਹ ਸਾਡੇ ਵਿੱਚ ਅੱਜ ਆਏ, ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ ਤੇ ਚੰਬਲ ਦੀ ਘਾਟੀ ਦਾ ਉਹ ਸਮਾਂ ਸਾਰਾ ਜੋ ਸਾਡੇ ਨਾਲ ਇਹਨਾਂ ਨੇ ਦੱਸਿਆ, ਜਿਵੇਂ ਬਤੀਤ ਕੀਤਾ, ਤੇ ਇੱਥੋਂ ਹੀ ਪੜ੍ਹ ਕੇ ਇੱਥੋਂ ਹੀ ਪ੍ਰੋਫੈਸਰ ਵਜੋਂ ਡਿਊਟੀ ਅਦਾ ਕਰ ਰਹੇ ਭੁਪਿੰਦਰ ਸਿੰਘ ਬੇਦੀ ਜੀ ਦਾ ਇਹ ਸੁਪਨਾ ਪੂਰਾ ਹੋਇਆ। ਸੋ ਉਮੀਦ ਕਰਦਾ ਜੀ ਤੁਹਾਨੂੰ ਸਾਡਾ ਇਹ ਅੱਜ ਦਾ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਸਾਡੇ ਚੈਨਲ ਨੂੰ ਜੀ ਸਬਸਕ੍ਰਾਈਬ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਇਹੋ ਜਿਹੇ ਹੋਰ ਪੋਡਕਾਸਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰੋ ਜੀ। ਧੰਨਵਾਦ ਜੀ ਸਾਰਿਆਂ ਨੂੰ।
ਧੰਨਵਾਦ, ਸਤਿ ਸ੍ਰੀ ਅਕਾਲ।
ਤੁਸੀਂ ਵੇਖ ਰਹੇ ਹੋ ਗੱਲਾਂ ਦੀ ਗੱਡੀ, ਜਿੱਥੇ ਹਰ ਗੱਲ ਵੱਖਰੀ ਹੈ।